ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹੜ੍ਹ ਨਾਲ ਪ੍ਰਭਾਵਿਤ ਇਲਾਕਿਆਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ। ਦੱਸ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ, ਮੁੱਖ ਮੰਤਰੀ ਮਾਨ ਸਰਕਾਰ ਨੇ ਹੜ੍ਹ ਰਾਹਤ ਕੰਮਾਂ ਨੂੰ ਨਵੀਂ ਦਿਸ਼ਾ ਦਿੰਦਿਆਂ ਹੁਣ ਸਿਹਤ ਸੇਵਾਵਾਂ ਨੂੰ ਪਿੰਡ-ਪਿੰਡ, ਘਰ-ਘਰ ਤੱਕ ਪਹੁੰਚਾਉਣ ਦਾ ਅਭਿਆਨ ਸ਼ੁਰੂ ਕੀਤਾ ਹੋਇਆ। ਚੌਦਾਂ ਸਤੰਬਰ ਤੋਂ ਚੱਲ ਰਿਹਾ ਇਹ ਖਾਸ ਸਿਹਤ ਮਿਸ਼ਨ ਤੇਈ ਜ਼ੀਰੋ ਤਿੰਨ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਨਵੀਂ ਜਿਹੜੀ ਇੱਕ ਦਿਸ਼ਾ ਕਾਇਮ ਕਰ ਚੁੱਕਿਆ ਹੈ। ਜਿੱਥੇ ਪਹਿਲਾਂ ਲੋਕ ਇਲਾਜ ਲਈ ਹਸਪਤਾਲਾਂ ਦੇ ਚੱਕਰ ਲਾਉਂਦੇ ਸੀ, ਹੁਣ ਸਰਕਾਰ ਖੁਦ ਡਾਕਟਰਾਂ ਦੀ ਟੀਮ, ਨਰਸਾਂ ਤੇ ਲੋੜੀਂਦੀਆਂ ਦਵਾਈਆਂ ਨਾਲ ਪਿੰਡਾਂ ਵਿੱਚ ਪਹੁੰਚ ਰਹੀ ਆ। ਇਹ ਉੱਥੋਂ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ। ਅੱਗੇ ਵੀ ਦੱਸਦੇ ਹਾਂ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਹਸਪਤਾਲ ਨਹੀਂ, ਉੱਥੇ ਸਕੂਲ, ਪੰਚਾਇਤ ਘਰ ਤੇ ਆਂਗਣਵਾੜੀ ਕੇਂਦਰਾਂ ਨੂੰ ਅਸਥਾਈ ਮੈਡੀਕਲ ਕੈਂਪਾਂ ਵਿੱਚ ਬਦਲਿਆ ਗਿਆ ਹੈ। ਆਸ਼ਾ ਵਰਕਰ ਘਰ ਘਰ ਜਾ ਕੇ ਲੋਕਾਂ ਦੀ ਸਿਹਤ ਦੀ ਜਾਂਚ ਕਰ ਰਹੀਆਂ ਨੇ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਵਿਅਕਤੀ ਦੀ ਹਾਲਤ ਦੇਖੀ ਜਾ ਰਹੀ ਆ ਤੇ ਲੋੜ ਪੈਣ ਤੇ ਉੱਥੇ ਹੀ ਦਵਾਈ ਦਿੱਤੀ ਜਾ ਰਹੀ ਆ। ਸਰਕਾਰ ਨੇ ਫੈਸਲਾ ਕੀਤਾ ਕਿ ਵੀਹ ਸਤੰਬਰ ਤੱਕ ਹਰ ਘਰ ਤੱਕ ਘੱਟੋ ਘੱਟ ਇੱਕ ਵਾਰ ਜ਼ਰੂਰ ਪਹੁੰਚਣਾ ਤੇ ਐਤਵਾਰ ਨੂੰ ਵੀ ਇਹ ਅਭਿਆਨ ਬਿਨਾਂ ਰੁਕੇ ਚੱਲੇਗਾ। ਹੁਣ ਗੱਲ ਕਰਦੇ ਹਾਂ ਡੇਂਗੂ ਮਲੇਰੀਆ ਦੀ। ਡੇਂਗੂ ਮਲੇਰੀਆ ਵਰਗੇ ਰੋਗਾਂ ਤੇ ਕਾਬੂ ਪਾਉਣ ਲਈ ਇੱਕੀ ਦਿਨ ਦਾ ਖਾਸ ਫੋਗਿੰਗ ਤੇ ਜਾਂਚ ਅਭਿਆਨ ਚਲਾਇਆ ਜਾ ਰਿਹਾ ਹੈ। ਹਰ ਪਿੰਡ ਵਿੱਚ ਰੋਜ਼ਾਨਾ ਫੋਗਿੰਗ ਕੀਤੀ ਜਾ ਰਹੀ ਹੈ ਤੇ ਪਾਣੀ ਦੇ ਸਰੋਤਾਂ ਦੀ ਜਾਂਚ ਕਰਕੇ ਤੁਰੰਤ ਛਿੜਕਾਅ ਕੀਤਾ ਜਾ ਰਿਹਾ ਹੈ। ਹਰ ਬਲਾਕ ਵਿੱਚ ਮੈਡੀਕਲ ਅਫਸਰ ਨੂੰ ਜ਼ਿੰਮੇਵਾਰ ਬਣਾਇਆ ਗਿਆ ਹੈ ਤੇ ਹਰ ਆਥਣ ਤੱਕ ਪੂਰੀ ਰਿਪੋਰਟ ਆਨਲਾਈਨ ਅਪਲੋਡ ਕੀਤੀ ਜਾ ਰਹੀ ਆ। ਪੰਜ ਸੌ ਪੰਜਾਹ ਤੋਂ ਵੱਧ ਐਂਬੂਲੈਂਸਾਂ ਤੇ ਪਚਾਸੀ ਦਵਾਈਆਂ ਤੇ ਤੇਈ ਮੈਡੀਕਲ ਸਮੱਗਰੀ ਦਾ ਸਟਾਕ ਤਿਆਰ। ਇਸ ਮਿਸ਼ਨ ਲਈ ਪੰਜ ਸੌ ਪੰਜਾਹ ਤੋਂ ਵੱਧ ਐਂਬੂਲੈਂਸਾਂ ਤਾਇਨਾਤ ਕੀਤੀਆਂ ਗਈਆਂ ਨੇ ਤੇ ਪਚਾਸੀ ਦਵਾਈਆਂ ਤੇ ਤੇਈ ਮੈਡੀਕਲ ਸਮੱਗਰੀ ਦਾ ਸਟਾਕ ਪਹਿਲਾਂ ਹੀ ਤਿਆਰ ਕਰ ਲਿਆ ਗਿਆ ਹੈ। ਡਾਕਟਰ, ਨਰਸਿੰਗ ਤੇ ਫਾਰਮੇਸੀ ਸਟਾਫ ਵੀ ਲਗਾਤਾਰ ਡਿਊਟੀ ਤੇ ਨੇ। ਸਾਰੇ ਵਿਭਾਗਾਂ ਨੂੰ ਹੁਕਮ ਦਿੱਤੇ ਹੋਏ ਨੇ ਕਿ ਸਰੋਤਾਂ ਜਾਂ ਸਟਾਫ ਦੀ ਘਾਟ ਕਾਰਨ ਇਹ ਅਭਿਆਨ ਰੁਕਣਾ ਨਹੀਂ ਚਾਹੀਦਾ। ਪਿੰਡ-ਪਿੰਡ ਜਦੋਂ ਸਿਹਤ ਸੇਵਾਵਾਂ, ਸਫਾਈ ਤੇ ਰਾਹਤ ਸਿੱਧੇ ਲੋਕਾਂ ਤੱਕ ਪਹੁੰਚ ਰਹੀਆਂ ਨੇ, ਤਾਂ ਲੋਕ ਆਪਣੇ ਆਪ ਇਹ ਕਹਿ ਰਹੇ ਨੇ ਕਿ ਪਹਿਲੀ ਵਾਰ ਕੋਈ ਸਰਕਾਰ ਸਿਰਫ ਹੁਕਮ ਨਹੀਂ ਦੇ ਰਹੀ, ਸਗੋਂ ਖੁਦ ਮੈਦਾਨ ਵਿੱਚ ਖੜੀ ਹੈ। ਤਾਂ ਇਹ ਉੱਥੋਂ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ। ਜਨਤਾ ਖੁੱਲ੍ਹ ਕੇ ਕਹਿ ਰਹੀ ਆ ਕਿ ਸਰਕਾਰ ਨਹੀਂ, ਸਾਡਾ ਭਰੋਸਾ, ਅਸੀਂ ਪੂਰੇ ਮਾਣ ਨਾਲ ਆਮ ਆਦਮੀ ਪਾਰਟੀ ਦੇ ਨਾਲ ਖੜੇ ਹਾਂ। ਤਾਂ ਇਹ ਉੱਥੋਂ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ।